ਆਹ ਸ਼ਬਦ ਦਾ ਜਾਪ ਤਿੰਨ ਮਹੀਨੇ ਕਰਨਾ, ਜੋ ਜੋ ਇੱਛਾ ਹੋਵੇਗੀ ਸਭ ਪੂਰੀਆਂ ਹੋਣਗੀਆਂ, ਪੰਜ ਗੁਣਾ ਦੁੱਗਣਾ ਦੁੱਗਣਾ ਹੋ ਕੇ ਮਿਲੇਗਾ। ਇਸ ਬਾਰੇ ਸੰਤ ਇਹ ਵਿਧੀ ਜ਼ਰੂਰ ਦੱਸਦੇ ਸਨ ਸੰਗਤਾਂ ਨੂੰ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਮਿਹਰ ਦੇ ਸਦਕਾ ਸਾਧ ਸੰਗਤ ਹਰ ਇੱਕ ਸ਼ਬਦ ਦਾ ਜਾਪ, ਹਰ ਇੱਕ ਕੱਲਾ ਕੱਲਾ ਸ਼ਬਦ ਜਿਹੜਾ ਹੈ ਉਹਦਾ ਜਾਪ ਕਰਨਾ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨਾ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਜਾਪ ਕਰਨਾ ਤੇ ਸਤਿਗੁਰੂ ਕਹਿੰਦੇ ਨੇ ਇਹ ਸਭ ਤੋਂ ਵੱਡੀ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜਨ ਦੀ ਵਿਧੀ ਹੈ। ਸ਼ਬਦ ਕੀ ਹੈ? ਸ਼ਬਦ ਹੈ ਸਤਿਗੁਰੂ ਦਾ ਗਿਆਨ, ਸ਼ਬਦ ਹੈ ਸਤਿਗੁਰੂ ਦਾ ਚਿੱਤਰ, ਸ਼ਬਦ ਹੈ ਸਤਿਗੁਰੂ ਦੀ ਮੂਰਤ। ਜਿਹੜਾ ਸ਼ਬਦਾਂ ਦਾ ਅਧਿਐਨ ਕਰਦਾ ਹੈ, ਜਿਹੜਾ ਸ਼ਬਦਾਂ ਦਾ ਧਿਆਨ ਬੜੇ ਤਰੀਕੇ ਨਾਲ, ਬੜੇ ਸਲੀਕੇ ਦੇ ਨਾਲ ਕਰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹਦੇ 'ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹ ਕਹਿੰਦੇ ਬਹੁਤ ਚੰਗੇ ਤੇ ਵਧੀਆ ਤਰੀਕੇ ਦੇ ਨਾਲ ਵਰਤਦੀ ਹੈ। ਪਾਤਸ਼ਾਹ ਜੀ ਉਹਦੇ 'ਤੇ ਬੜੀ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਮਿਹਰ ਕਰਦੇ ਨੇ। ਗੁਰਮੁਖੋ, ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਉਹਨਾਂ 'ਤੇ ਬਹੁਤ ਵਧੀਆ ਤਰੀਕੇ ਦੇ ਨਾਲ ਵਰਤਦੀ ਹੈ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਇਹ ਲੋੜ ਨਹੀਂ ਪੈਂਦੀ ਵੀ ਸਤਿਗੁਰੂ ਮਹਾਰਾਜ ਮੇਰੇ 'ਤੇ ਕਿਰਪਾ ਕਰ, ਪਾਤਸ਼ਾਹ ਜੀ ਮੇਰੇ 'ਤੇ ਮਿਹਰ ਕਰ। ਸਤਿਗੁਰੂ ਮਹਾਰਾਜ ਉਹਨਾਂ 'ਤੇ ਵੈਸੇ ਹੀ ਕਿਰਪਾ ਕਰ ਦਿੰਦੇ ਆ, ਸਤਿਗੁਰੂ ਮਹਾਰਾਜ ਉਹਨਾਂ 'ਤੇ ਵੈਸੇ ਹੀ ਰਹਿਮਤ ਕਰ ਦਿੰਦੇ ਆ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਪਾਤਸ਼ਾਹ ਦੀ ਕਿਰਪਾ। ਗੁਰਮੁਖੋ, ਸਤਿਗੁਰੂ ਮਹਾਰਾਜ ਉੱਥੇ ਕਿਰਪਾ ਕਰਦੇ ਨੇ ਜਿੱਥੇ ਹਰ ਕੋਈ ਜਿਹੜਾ ਹੈ ਆਪਣੇ ਆਪ ਨੂੰ ਇਹ ਸਮਝੇ ਕਿ ਮੈਂ ਸਤਿਗੁਰੂ ਦਾ ਸਿੱਖ ਹਾਂ, ਮੈਂ ਪਾਤਸ਼ਾਹ ਦਾ ਸਿੱਖ ਹਾਂ ਤੇ ਸਤਿਗੁਰੂ ਮਹਾਰਾਜ ਮੇਰੇ 'ਤੇ ਕਿਰਪਾ ਕਰਨ ਵਾਲੇ ਨੇ, ਮੇਰੇ 'ਤੇ ਮਿਹਰ ਕਰਨ ਵਾਲੇ ਨੇ। ਸਤਿਗੁਰੂ ਮਹਾਰਾਜ ਉੱਥੇ ਕਿਰਪਾ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉੱਥੇ ਮਿਹਰ ਕਰਦੇ ਨੇ। ਗੁਰਮੁਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਪਿਆਰਿਓ, ਉਹਨਾਂ 'ਤੇ ਵਰਤਦੀ ਹੈ ਜਿਹੜੇ ਆਪਣੇ ਆਪ ਨੂੰ ਨਹੀਂ ਜਣਾਉਂਦੇ ਹੈਗੇ, ਆਪਣੇ ਆਪ ਨੂੰ ਹੀ ਨਹੀਂ ਕਹਿੰਦੇ ਵੀ ਮੈਂ ਵੱਡਾ ਹਾਂ, ਮੈਂ ਸਭ ਤੋਂ ਸਿਰਮੌਰ ਹਾਂ, ਮੈਂ ਹੀ ਹਾਂ ਜੋ ਕੁਝ ਹਾਂ। ਸਤਿਗੁਰੂ ਕਹਿੰਦੇ ਕਿਰਪਾ ਉਹਨਾਂ 'ਤੇ ਹੁੰਦੀ ਹੈ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਮੈਂ ਕੁਝ ਵੀ ਨਹੀਂ ਹਾਂ।
ਮੈਂ ਨਹੀਂ ਕੁਝ ਹਾਂ, ਜੋ ਕਿਛ ਹੈ ਸੋ ਤੇਰਾ। ਪਾਤਸ਼ਾਹ, ਜੋ ਕੁਝ ਹੈ ਉਹ ਤੇਰਾ ਹੀ ਹੈ, ਹੇ ਸਤਿਗੁਰੂ ਉਹ ਤੇਰਾ ਹੀ ਹੈ, ਮੇਰਾ ਨਹੀਂ ਕੁਝ ਵੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਇਹ ਪਾਤਸ਼ਾਹ ਤੇਰਾ ਹੀ ਹੈ ਸਾਰਾ ਕੁਝ, ਮੇਰਾ ਨਹੀਂ ਹੈ। ਗੁਰਮੁਖੋ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਕਿਰਪਾ ਕੀਤੀ। ਗੂਜਰੀ ਕੀ ਵਾਰ ਦੇ ਅੰਦਰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਬਿਨ ਬੁੱਝੇ ਵੱਡਾ ਫੇਰ ਪਿਆ ਫਿਰ ਆਵੈ ਜਾਈ। ਇਹ ਗੱਲ ਸਮਝਣ ਤੋਂ ਬਿਨਾਂ ਕਿ ਗੁਰ ਪ੍ਰਸਾਦੀ ਪਾਈਐ, ਕਹਿੰਦੇ ਮਨੁੱਖ ਨੂੰ ਜਨਮ ਮਰਨ ਦਾ ਲੰਮਾ ਚੱਕਰ ਲਾਉਣਾ ਪੈਂਦਾ। ਸਤਿਗੁਰ ਕੀ ਸੇਵ ਨ ਕੀਤੀਆ ਅੰਤ ਗਿਆ ਪਛਤਾਈ। ਮਨੁੱਖ ਮੁੜ ਮੁੜ ਜੰਮਦਾ ਮਰਦਾ, ਗੁਰੂ ਦੀ ਸੇਵਾ ਸਾਰੀ ਉਮਰ ਨਹੀਂ ਕਰਦਾ, ਸਾਰੀ ਉਮਰ ਗੁਰੂ ਦੇ ਕਹੇ ਤੇ ਨਹੀਂ ਤੁਰਦਾ, ਆਖਰ ਮਰਨ ਵੇਲੇ ਹੱਥ ਹੀ ਮਲਦਾ ਰਹਿੰਦਾ ਆ। ਆਪਣੀ ਕਿਰਪਾ ਕਰੇ ਗੁਰ ਪਾਈਐ ਵਿੱਚ ਹੋ ਆਪ ਗਵਾਈ। ਕਹਿੰਦੇ ਜਦੋਂ ਪ੍ਰਭੂ ਆਪਣੀ ਮਿਹਰ ਕਰਦਾ ਹੈ ਤਾਂ ਗੁਰੂ ਮਿਲਦਾ ਹੈ, ਅੰਦਰੋਂ ਆਪਾ ਭਾਵ ਦੂਰ ਹੁੰਦਾ ਹੈ। ਤ੍ਰਿਸ਼ਨਾ ਭੁੱਖ ਵਿੱਚੋਂ ਉਤਰੈ ਸੁਖ ਵਸੈ ਮਨ ਆਈ। ਮਾਇਆ ਦੀ ਤ੍ਰਿਸ਼ਨਾ ਭੁੱਖ ਵਿੱਚੋਂ ਉਤਰਦੀ ਹੈ, ਮਨ ਵਿੱਚ ਸੁੱਖ ਆ ਵਸਦਾ ਹੈ। ਸਦਾ ਸਦਾ ਸਾਲਾਹੀਐ ਹਿਰਦੈ ਲਿਵ ਲਾਈ। ਤੇ ਸੁਰਤ ਜੋੜ ਕੇ ਸਦਾ ਹਿਰਦੇ ਵਿੱਚ ਪ੍ਰਭੂ ਸਿਮਰਿਆ ਜਾ ਸਕਦਾ ਹੈ, ਉਹ ਤੋਂ ਬਿਨਾਂ ਨਹੀਂ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਕਿਰਪਾ ਕਰਿਓ, ਪਾਤਸ਼ਾਹ ਜੀ ਮਿਹਰ ਕਰਿਓ, ਹੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਕਿਰਪਾ ਕਰਕੇ ਨਿਵਾਜ ਦਿਓ, ਤੁਹਾਡੀ ਕਿਰਪਾ ਹੋ ਜਾਏ, ਮੈਨੂੰ ਹੋਰ ਨਹੀਂ ਕੁਝ ਚਾਹੀਦਾ ਮਾਲਕ ਜੀ, ਕਿਰਪਾ ਕਰ ਦਿਓ ਬਸ। ਪਿਆਰਿਓ, ਜਿਹੜਾ ਸ਼ਬਦਾਂ ਦਾ ਜਾਪ ਕਰਦਾ ਨਾ, ਕਿਸੇ ਵੀ ਸ਼ਬਦ ਦਾ ਜਾਪ ਕਰਦਾ, ਯਾਦ ਰੱਖਿਓ ਉਹ ਆਪਣਾ ਜਨਮ ਮਰਨ ਦਾ ਗੇੜ ਕੱਟ ਰਿਹਾ ਹੈ, ਉਹ ਗੁਰੂ ਨਾਨਕ ਸਾਹਿਬ ਦੇ ਨੇੜੇ ਹੋ ਰਿਹਾ ਹੈ। ਜਿਹੜਾ ਵੀ ਗੁਰੂ ਗੁਰੂ ਕਰ ਰਿਹਾ ਹੈ, ਅਕਾਲ ਪੁਰਖ ਦਾ ਨਾਮ ਲੈ ਰਿਹਾ, ਉਹ ਗੁਰੂ ਦੇ ਨੇੜੇ ਹੋ ਰਿਹਾ। ਜਿੰਨਾ ਨਾਮ ਜਪ ਰਿਹਾ, ਓਨੇ ਕਦਮਾਂ ਨੂੰ ਤੈਅ ਕਰਕੇ, ਓਨੇ ਕਦਮ ਪੁੱਟ ਕਰਕੇ, ਫਾਸਲਾ ਤੈਅ ਕਰਕੇ ਉਹ ਗੁਰੂ ਦੇ ਨੇੜੇ ਜਾ ਰਿਹਾ, ਪਾਤਸ਼ਾਹ ਦੇ ਨੇੜੇ ਜਾ ਰਿਹਾ ਹੈ ਤੇ ਸਤਿਗੁਰੂ ਮਹਾਰਾਜ ਉਹਦੀ ਰੱਖਿਆ ਕਰ ਰਹੇ ਨੇ, ਪਾਤਸ਼ਾਹ ਉਹਦੀ ਬਾਂਹ ਫੜ ਰਹੇ ਨੇ। ਇਹ ਹੈ ਗੁਰੂ ਦੀ ਕਿਰਪਾ, ਇਹ ਹੈ ਸਤਿਗੁਰੂ ਦੀ ਸਮਰੱਥਾ, ਇਹ ਹੈ ਪਾਤਸ਼ਾਹ ਦੀ ਰਹਿਮਤ। ਪਿਆਰਿਓ, ਜਿਹੜਾ ਜਾਪ ਕਰਦਾ ਨਾ, ਉਹਦੀ ਹਰ ਇੱਕ ਇੱਛਾ ਪੂਰੀ ਹੁੰਦੀ ਹੈ। ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਨੇ, ਪਾਤਸ਼ਾਹ ਉਹਦੇ ਤੇ ਮਿਹਰ ਕਰਦੇ ਨੇ। ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ ਨਾ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰਦਾ ਹੈ ਨਾ ਗੁਰਮੁਖੋ, ਤੇ ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਉਹਦੇ ਤੇ ਮਿਹਰ ਕਰਦੇ ਨੇ। ਸਤਿਗੁਰੂ ਦੀ ਕਿਰਪਾ ਪਤਾ ਕਿਵੇਂ ਵਰਤਦੀ ਹੈ, ਪਾਤਸ਼ਾਹ ਦੀ ਕਿਰਪਾ ਪਤਾ ਕਿਵੇਂ ਹੁੰਦੀ ਹੈ, ਕਿਹਨਾਂ ਤੇ ਹੁੰਦੀ ਹੈ? ਜਿਹੜੇ ਕਹਿੰਦੇ ਹੈ ਗੁਰੂ ਹੀ ਸਭ ਕੁਝ ਹੈ। ਪਿਆਰਿਓ, ਤੇ ਆਪਾਂ ਕਹਿੰਦੇ ਹਾਂ ਮਿਲ ਤੇ ਸਾਨੂੰ ਬਹੁਤ ਕੁਝ ਜਾਵੇ, ਦੁੱਗਣਾ ਤਿੱਗਣਾ ਮਿਲ ਜੇ, ਦੁੱਗਣਾ ਤੀਣਾ ਹੋ ਕੇ ਮਿਲ ਜੇ, ਪਰ ਸਾਨੂੰ ਕਰਨਾ ਕੁਝ ਨਾ ਪਵੇ, ਸਾਨੂੰ ਕਰਨਾ ਨਾ ਕੁਝ ਪਵੇ। ਸਤਿਗੁਰੂ ਮਹਾਰਾਜ ਜੀ ਦੇ ਘਰ ਮਿਲਦਾ ਬਹੁਤ ਕੁਝ ਹੈ ਤੇ ਪਰ ਅਸੀਂ ਕਹਿੰਦੇ ਵੀ ਦਾਤਾਂ ਹੀ ਮਿਲੀ ਜਾਣ ਤੇ ਨਾਮ ਲੈਣ ਦੀ ਲੋੜ ਨਾ ਪਵੇ।
ਉਸਤਤੀ ਨਾ ਕਰਨੀ ਪਏ। ਤੇ ਸਤਿਗੁਰੂ ਕਹਿੰਦੇ ਜਿੱਥੇ ਉਸਤਤੀ ਨਹੀਂ ਉੱਥੇ ਕਹਿੰਦੇ ਗੁਰੂ ਦੀ ਕਿਰਪਾ ਵੀ ਨਹੀਂ, ਜਿੱਥੇ ਉਸਤਤੀ ਨਹੀਂ ਉੱਥੇ ਕਿਰਪਾ ਵੀ ਨਹੀਂ। ਤੇ ਕਹਿੰਦੇ ਗੁਰਸਿੱਖੋ ਇਹ ਗੱਲ ਯਾਦ ਰੱਖਣਾ, ਕਹਿੰਦੇ ਜਿੱਥੇ ਸਤਿਗੁਰੂ ਦੀ ਕਿਰਪਾ ਵਰਤਦੀ ਹੈ, ਜਿੱਥੇ ਪਾਤਸ਼ਾਹ ਦੀ ਕਿਰਪਾ ਵਰਤਦੀ ਹੈ ਨਾ, ਕਹਿੰਦੇ ਉੱਥੇ ਮਹਾਰਾਜ ਮਿਹਰ ਕਰ ਦਿੰਦੇ ਨੇ। ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਮਿਹਰ ਹੈ ਨਾ, ਕਿਰਪਾ ਹੈ, ਤੇ ਪਿਆਰਿਓ ਕਹਿੰਦੇ ਉੱਥੇ ਹੀ ਵਰਤਦੀ ਹੈ ਜਿੱਥੇ ਕੇਵਲ ਗੁਰੂ ਤੇ ਭਰੋਸਾ ਹੋਵੇ ਵੀ ਹਾਂ ਮੈਨੂੰ ਮਿਲੇਗਾ ਜ਼ਰੂਰ। ਜਿਹੜਾ ਨਿਸਵਾਰਥ ਹੋ ਕੇ ਚੱਲੇ, ਜਿਹੜਾ ਕਹੇ ਵੀ ਸਤਿਗੁਰੂ ਭਾਵੇਂ ਕੁਝ ਦੇਈਂ ਭਾਵੇਂ ਕੁਝ ਨਾ ਦੇਈਂ, ਮੈਨੂੰ ਪਤਾ ਹੈ ਤੇ ਰੱਖਣਾ ਤੇ ਤੈਂ ਹੈ ਨਹੀਂ, ਤੂੰ ਦੇਵੇਂਗਾ ਜ਼ਰੂਰ, ਪਰ ਮੈਂ ਪਹਿਲਾਂ ਕੰਡੀਸ਼ਨ ਨਹੀਂ ਰੱਖਦਾ, ਮੈਂ ਇਸ ਗੱਲ ਨੂੰ ਲੈ ਕੇ ਨਹੀਂ ਚੱਲਦਾ ਵੀ ਮੈਨੂੰ ਦਾਤਾਂ ਹੀ ਚਾਹੀਦੀਆਂ ਨੇ, ਜੇ ਕੁਛ ਦੇਵੇਂਗਾ ਤਾਂ ਵੀ ਤੇਰੇ ਗੁਣ ਗਾਵਾਂਗਾ, ਨਹੀਂ ਦੇਵੇਂਗਾ ਤਾਂ ਵੀ ਤੇਰੇ ਗੁਣ ਗਾਊਂਗਾ। ਇਹ ਹੈ ਗੁਰੂ ਦੀ ਕਿਰਪਾ, ਇਹ ਹੁੰਦੀ ਹੈ ਬਖਸ਼ਿਸ਼, ਇਹ ਹੁੰਦੀ ਹੈ ਰੱਜੀ ਹੋਈ ਰੂਹ। ਪਿਆਰਿਓ ਜਦੋਂ ਆਪਾਂ ਸ਼ਬਦਾਂ ਦੇ ਜਾਪ ਕਰਾਂਗੇ, ਗੁਰੂ ਦੀ ਉਪਾਸਨਾ ਕਰਾਂਗੇ, ਉਸਤਤੀ ਕਰਾਂਗੇ, ਤੇ ਉਹਦੇ ਘਰੋਂ ਕੁਝ ਨਾ ਮਿਲੇ ਇਹ ਤੇ ਨਹੀਂ ਕੁਝ ਹੋ ਸਕਦਾ। ਉਹਦੇ ਘਰੋਂ ਹਰ ਇੱਕ ਚੀਜ਼ ਮਿਲਦੀ ਹੈ, ਹਰ ਇੱਕ ਵਸਤੂ ਮਿਲਦੀ ਹੈ। ਮਹਾਂਪੁਰਖ ਕਹਿੰਦੇ ਸੀ ਜਿਹੜਾ ਗੁਰੂ ਦਾ ਧਿਆਨ ਧਰਦਾ ਕਹਿੰਦੇ ਉਹਦਾ ਤਾਂ ਜਨਮ ਮਰਨ ਵੀ ਜਿਹੜਾ ਹੈ ਸਵਰ ਜਾਂਦਾ ਹੈ। ਤੇ ਕਹਿੰਦੇ ਸਤਿਗੁਰੂ ਆਪਣੇ ਘਰ ਤੋਂ ਉਹਨੂੰ ਬਖਸ਼ਿਸ਼ਾਂ ਇੰਨੀਆਂ ਕੁ ਦਿੰਦੇ ਨੇ ਜਿੰਨੀਆਂ ਉਹਨੇ ਕਦੇ ਜ਼ਿੰਦਗੀ ਦੇ ਵਿੱਚ ਸੋਚੀਆਂ ਨਹੀਂ ਹੁੰਦੀਆਂ। ਕਦੇ ਤੁਸੀਂ ਧਿਆਨ ਧਰੋ, ਐਸਾ ਧਿਆਨ ਧਰੋ, ਅੱਖਾਂ ਬੰਦ ਕਰੋ ਤੇ ਆਪਣੇ ਹਿਰਦੇ ਘਰ ਦੇ ਵਿੱਚ ਦੇਖੋ ਸਾਰੀਆਂ ਚੀਜ਼ਾਂ, ਟੈਨਸ਼ਨਾਂ ਫਿਕਰਾਂ ਛੱਡ ਦਿਓ, ਇੱਕ ਵਾਰ ਲੰਬਾ ਸਾਹ ਲੈ ਕੇ ਕਹੋ ਸਤਿਨਾਮ ਵਾਹਿਗੁਰੂ। ਜਪ ਕੇ ਦੇਖੋ ਕਿੰਨਾ ਸਕੂਨ ਮਿਲਦਾ ਹੈ ਅੰਦਰ ਨੂੰ, ਅੰਦਰ ਤੱਕ ਐਸੀ ਇੱਕ ਨਿੱਘ ਜਿਹੀ ਪਹੁੰਚਦੀ ਹੈ। ਤੇ ਸਾਧ ਸੰਗਤ ਜਿਹੜੀਆਂ ਆਪਣੇ ਅੰਦਰ ਦੇ ਮਨ ਰਹੇ ਚੱਲ ਰਹੇ ਬਲਬਲਿਆਂ ਨੂੰ ਸ਼ਾਂਤ ਕਰ ਦਿੰਦੀ ਹੈ। ਇਹੋ ਜਿਹੀ ਹੈ ਗੁਰੂ ਦੀ ਬਰਕਤ। ਸੋ ਪਿਆਰਿਓ ਜਿਹੜੇ ਇਹ ਵਿਧੀ ਵਰਤਦੇ ਆ ਨਾ, ਸਤਿਗੁਰੂ ਮਹਾਰਾਜ ਜੀ ਦੇ ਘਰ ਤੋਂ ਉਹਨੂੰ ਦਾਤਾਂ ਦੁੱਗਣੀਆਂ ਤਿੱਗਣੀਆਂ ਹੋ ਕੇ ਮਿਲਦੀਆਂ ਨੇ। ਇਹ ਹੈ ਗੁਰੂ ਦੀ ਕਿਰਪਾ। ਸੋ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।